ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈ ਜੀ ਰਿਪੀਟ ਸੀ ਝੋਟੀ ਇਹ, ਤੇ ਅੱਜ ਦੇਖੋ ਇਹ ਕਿੰਨੇ ਮਹੀਨਿਆਂ ਦੀ ਹੋ ਗਈ ਗੱਭਣ ਇਹ?
ਇਹ ਹੁਣ ਮੰਨ ਲਓ ਇਹਨੂੰ 9.5 ਦੀ ਹੋਈ।
ਅੱਛਾ, ਬਸ ਦਿਨਾਂ ਦੀ ਹੈ, ਥੋੜਾ ਟਾਈਮ ਹੀ ਰਹਿ ਗਿਆ, ਤਾਂ 15 ਦਿਨ ਰਹਿ ਗਏ। ਤੇ ਇੱਕ ਪਹਿਲਾਂ ਸੀ ਮੱਝ, ਉਹ ਸੇਲ ਕਰਤੀ ਤੇ ਉਹ ਵੀ ਰਿਪੀਟ ਹੋ ਗਈ ਸੀ, ਤੇ ਦੂਸਰੀ ਝੋਟੀ ਸੀ, ਦੇਖੋ ਕਿੱਡੀ ਚੰਗੀ ਆ। ਤੇ ਕਈ ਵਾਰ ਪਸ਼ੂ ਰਿਪੀਟ ਹੋ ਜਾਂਦੇ ਆ ਤਾਂ ਟੈਨਸ਼ਨ ਨਾ ਮੰਨਿਆ ਕਰੋ, ਕਿਉਂਕਿ ਇਹ ਵੀ ਇਹਨਾਂ ਨੂੰ ਲੱਗਦਾ ਸੀ ਵੀ ਖਣੀ ਗੱਭਣਾਂ ਨਹੀਂ ਹੋਣੀਆਂ, ਵੇਚਣੀਆਂ ਪੈਣਗੀਆਂ, ਦੋ ਵੇਚ ਕੇ ਵੀ ਇੱਕ ਲੈ ਲੈਂਦੇ ਆ, ਤੇ ਦੋ ਵੇਚ ਕੇ ਬਾਈ ਇੱਕ ਕਿੱਥੇ ਆਉਂਦੀ ਅੱਜ ਕੱਲ੍ਹ, ਤੁਹਾਨੂੰ ਪਤਾ। ਤੇ ਝੋਟੀ ਦੇਖੋ ਕਿੱਡੀ ਚੰਗੀ ਹੈ, ਪਹਿਲਾਂ ਵਾਲੀ ਇਹਨਾਂ ਨੇ ਸੇਲ ਕਰਤੀ, ਲੱਖ ਰੁਪਈਏ ਦੇ ਨੇੜੇ ਮੱਝ ਆ ਜਿਹੜੀ ਸੇਲ ਹੋਈ ਆ, ਉਹ ਵੀ ਰਿਪੀਟ ਕਾਫੀ ਵਾਰ ਹੋ ਗਈ ਸੀ। ਤੇ ਇਹ ਵੀ ਹੁਣ ਵਧੀਆ ਲੇਵਾ ਲੂਵਾ ਦੇਖੋ ਬਣਾਈ ਖੜੀ ਆ, ਥੋੜਾ ਮੈਂ ਦਿਖਾ ਦਿੰਦਾ। ਤੇ।